ਇਹ ਬਰਾਤ ਦੇ ਤੜਕੇ ਐਸਡੀ ਸਟੌਕ ਦੇ ਉੱਤੇ ਜੋ ਫਾਇਰਿੰਗ ਹੋਈ ਸੀ ਉਹ ਫਾਇਰਿੰਗ ਕੇਸ ਫੇਸ ਕਰ ਲਿਆ ਗਿਆ ਹੈ ਤੇ ਉਹਦੇ ਵਿੱਚ ਜਿਹੜੇ ਮੁੱਖ ਦੋਸ਼ੀ ਹੈ ਉਹਨਾਂ ਦੀ ਅਰੈਸਟ ਕਰ ਲਈ ਗਈ ਹੈ ਜਿੱਥੇ ਚਾਰ ਮੁੱਖ ਦੋਸ਼ੀ ਉਹਨਾਂ ਨੂੰ ਅਰੈਸਟ ਕੀਤਾ ਗਿਆ ਇਹਨਾਂ ਦਾ ਨਾਮ ਹੈਗਾ ਰੁਪਿੰਦਰ ਸਿੰਘ ਉਰਫ ਪਿੰਦਾ ਵਾਸੀ ਮੀੜੂ ਸੁਖਰਾਜ ਸਿੰਘ ਸੁੱਖਾ ਵਾਸੀ ਬੀਰਪੁਰ ਕਮਲਜੀਤ ਸਿੰਘ ਉਰਫ ਪੀਤਾ ਆ ਵਾਸੀ ਸੰਵਾ ਬਹਿਰਾਮ ਤੋਂ ਅਤੇ ਹਜੀਤ ਸਿੰਘ ਵਾਸੀ ਛੇੜਾ ਖਾਣਾ ਸਤਨਾਪੁਰ ਇਹ ਚਾਰ ਮੁੱਖ ਦੋਸ਼ੀਆਂ ਦੀ ਜਿਹੜੀ ਅਰੈਸਟ ਕੀਤੀ ਗਈ ਹੈ ਫਗਵਾੜਾ ਸ਼ਹਿਰ ਦੇ ਵਿੱਚੋਂ ਬੀਤੇ ਦਿਨੀ ਐਸ ਸੁਦੇਰ ਸਵੀਟ ਸ਼ੋਪਤੇ ਹੋਈ ਗੋਲੀਬਾਰੀ ਦੀ ਸਦਸਨੀ ਖੇਜ ਘਟਨਾ ਦੇ ਮਾਮਲੇਤ ਵਿੱਚ ਫਗਵਾੜਾ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਤੁਸੀਂ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਆ ਫਗਵਾੜਾ ਪੁਲਿਸ ਨੇ ਤੇਜ਼ੀ ਨਾਲ ਕਾਰਵਾਈ ਕਰਦਿਆਂ ਗੋਲੀਆਂ ਚੋਣ ਵਾਲੇ ਚਾਰ ਮੁੱਖ ਦੋਸ਼ੀਆਂ ਨੂੰ ਗ੍ਰਫਤਾਰ ਕਰ ਲਿਆ। ਇਸ ਸਬੰਧੀ ਜਾਣਕਾਰੀ ਦੰਦਿਆਂ ਫਗਵਾੜਾ ਪਹੁੰਚ ਐਸਐਸਪੀ ਕਪੂਤਲਾ ਗੌਰਵ ਤੋਰਾ ਨੇ ਦੱਸਿਆ ਕਿ ਘਟਨਾ ਤੋਂ ਤੁਰੰਤ ਬਾਅਦ ਮਾਮਲੇ ਦੇ ਵਿੱਚ ਐਫਆਈਆਰ ਦਰਜ ਕਰਕੇ ਵੱਖ-ਵੱਖ ਪੁਲਿਸ ਟੀਮਾਂ ਦਾ ਗਠਨ ਕੀਤਾ ਗਿਆ ਸੀ ਤੇ ਲਗਾਤਾਰ ਜਾਂਚ ਤਕਨੀਕੀ ਸਹਾਇਤਾ atyp ਮਦਾਨੀ ਕੂਫੀਅਤ ਜਾਣਕਾਰੀ ਦੇ ਆਧਾਰ ਤੇ ਪੁਲਿਸ ਨੇ 쿠ਸ਼ੀ ਸਾਮੇ ਦੇ ਵਿੱਚ ਦੋਸ਼ੀਆਂ ਤੱਕ ਪਹੁੰਚ ਬਣਾਉਣ ਦੇ ਵਿੱਚ ਸਫਲਤਾ ਹਾਸਲ ਕੀਤੀ ਤੇ ਗ੍ਰਿਫਤਾਰ ਕੀਤੇ ਗਏ ਦੋਸ਼ੀਆਂ ਦੀ ਪਛਾਣ ਰੁਪਿੰਦਰ ਸਿੰਘ ਉਰਫ ਪਿੰਦਾ ਵਾਸੀ ਪਿੰਡ ਮਹਿੜੂ ਤੇ ਸੁਖਰਾਜ ਸਿੰਘ ਉਰਫ ਸੁਖਾ ਵਾਸੀ ਪਿੰਡ ਬੀੜ ਪਵਾਦ ਤੇ ਕਮਲਪ੍ਰੀਤ ਸਿੰਘ ਉਰਫ ਪੀਤਾ ਵਾਸੀ ਪਿੰਡ ਸੰਧਵਾ ਥਾਣਾ ਬਹਿਰਾ ਅਤੇ ਹਰਜੀਤ ਸਿੰਘ ਪੁੱਤਰ ਅਮਰਿਕ ਸਿੰਘ ਵਾਸੀ ਪਿੰਡ ਖੇੜਾ ਵਜੋਂ ਹੋਈ ਤੇ ਐਸਐਸਪੀ ਗੌਰਵ ਤੁਰਾ ਨੇ ਅੱਗੇ ਦੱਸਿਆ ਕਿ ਪੁਲਿਸ ਨੇ ਦੋਸ਼ੀਆਂ ਦੇ ਪਾਸੋਂ ਦੋ ਕਾਰਾਂ ਵੀ ਬਰਾਮਦ ਕੀਤੀਆਂ ਹਨ ਤੇ ਪੁਛਗਿਸਤ ਦੇ ਦੌਰਾਨ ਦੋਸ਼ੀਆਂ ਦੇ ਵੱਲੋਂ ਆਪਣੇ ਹੋਰ ਸਾਥੀਆਂ ਦੇ ਨਾਮ ਵੀ ਸਾਹਮਣੇ ਆਏ ਹਨ ਤੇ ਜਿਨ੍ਹਾਂ ਨੂੰ ਮਾਮਲੇ ਦੇ ਵਿੱਚ ਨਾਮਜ਼ਦ ਕਰ ਲਿਆ ਗਿਆ ਹੈ ਤੇ ਉਹਨਾਂ ਦੀ ਗ੍ਰਿਫਤਾਰੀ ਲਈ ਸ਼ਾਪੇ ਮਾਰੀ ਜਾ ਰਹੀ ਹੈ ਤੇ ਉਹਨਾਂ ਨੇ ਕਿਹਾ ਕਿ ਗ੍ਰਫਤਾਰ ਦੋਸ਼ੀਆਂ ਦੇ ਪਾਸੋਂ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ ਤੇ ਇਸ ਤੋਂ ਇਲਾਵਾ ਪੁਲਿਸ ਨੂੰ ਇਸ ਗਰੋਹ ਦੇ ਮੁਖ ਲੀਡਰ ਬਾਰੇ ਪੂਰੀ ਜਾਣਕਾਰੀ ਮਿਲ ਚੁੱਕੀ ਹੈ ਤੇ ਜਿਸ ਨੂੰ ਜਲਦੀ ਹੀ ਕਾਬੂ ਕਰ ਲਿਆ ਜਾਵੇਗਾ ਤੇ ਆਖਰ ਦੇ ਵਿੱਚ ਐਸਐਸਪੀ ਗੌਰਵ ਤੂਰਾ ਨੇ ਜ਼ਿਲ੍ਹੇ ਦੇ ਸਮੂਹ ਵਾਸੀਆਂ ਨੂੰ ਭਰੋਸਾ ਦਿਵਾਇਆ ਹੈ ਕਿ ਪੁਲਿਸ ਲੋਕਾਂ ਦੀ ਸੁਰੱਖਿਆ ਲਈ ਪੂਰੀ ਤਰ੍ਹਾਂ ਵਚਨਬੱਧ ਅਤੇ ਅਮਨ ਕਾਨੂੰਨ ਭੰਗ ਕਰਨ ਵਾਲਿਆਂ ਨੂੰ ਕਿਸੇ ਵੀ ਕੀਮਤੇ ਬਖਸ਼ਿਆ ਨਹੀਂ ਜਾਵੇਗਾ ਤੇ ਨਾਲ ਹੀ ਉਹਨਾਂ ਨੇ ਇਲਾਕਾ ਵਾਸੀਆਂ ਨੂੰ ਪੁਲਿਸ ਪ੍ਰਸ਼ਾਸਨ ਨਾਲ ਸਹਿਯੋਗ ਕਰਨ ਦੀ ਅਪੀਲ ਵੀ ਕੀਤੀ ਫਗਵਾੜਾ نیوز ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ ਹਾਂਜੀ ਅਗਰ ਤੋਂ ਇੱਕ ਫਾਇਰਿੰਗ ਹੋਈ ਪੁਲਿਸ ਦੇ ਵੱਲੋਂ ਕੀਤੀ ਅਪੋਰਟ ਪੰਜਾਬ ਸਰਕਾਰ ਵੱਲੋਂ ਜੁਰਮਦਿ ਖਿਲਾਫ ਸਖਤ ਕਾਰਵਾਈ ਚਲਾਈ ਜਾ ਰਹੀ ਹੈ ਜੀਤੀ ਨੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿੱਥੇ 12 ਤਰੀਕ ਤੜਕੇ ਐਸ ਸੁਧੀਰ ਸ਼ਾਪ ਦੇ ਉੱਤੇ ਜੋ ਫਾਇਰਿੰਗ ਹੋਈ ਸੀ ਉਹ ਫਾਇਰਿੰਗ ਕੇਸ ਕ੍ਰੀਏਟ ਕਰ ਲਿਆ ਗਿਆ ਹੈ ਤੇ ਉਹਦੇ ਵਿੱਚ ਜਿਹੜੇ ਮੁੱਖ ਦੋਸ਼ੀ ਹੈ ਉਹਨਾਂ ਦੀ ਅਰੈਸਟ ਕਰ ਲਈ ਗਈ ਹੈ 12 ਤਰੀਕ ਸਵੇਰੇ 4:30 ਤੋਂ 7 ਵਜੇ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕੁਝ ਅਣਪਛਾਤੇ ਲੋਕਾਂ ਨੇ ਐਸ ਸਵੀਟ ਐਸ ਸੁਧੀਰ ਸ਼ਾਪ ਸਵੀਟ ਸ਼ਾਪ ਦੇ ਉੱਤੇ ਫਾਇਰਿੰਗ ਕੀਤੀ ਹੈ ਤੁਰੰਤ ਇਹਤੇ ਕਾਰਵਾਈ ਕਰਦੇ ਹੋਏ ਮੌਕੇ ਤੇ ਸੀਨੀਅਰ ਅਫਸਰ ਸਹਿਬਾਨ ਪਹੁੰਚੇ ਨੇ ਤੁਰੰਤ ਹੀ ਜਿਹੜੀ ਸਟੇਟਮੈਂਟ ਰਿਕਾਰਡ ਕੀਤੀ ਗਈ ਹੈ ਤੇ 7 12ਾ ਤਹਿਤ ਮੁਕਦਮਾ ਦਰਜ ਕਰਕੇ ਤਫਤੀਸ਼ ਅਮਲ ਚ ਲਿਆਂਦੀ ਗਈ ਹੈ ਵੱਖ-ਵੱਖ ਪਹਿਲੂ ਤੇ ਟੈਕਨੀਕਲ ਐਵੀਡੈਂਸਸ ਤੇ ਹਿਊਮਨ ਇੰਟੈਲੀਜੈਂਸ ਤੇ ਉਤੇ ਕੰਮ ਕੀਤਾ ਜਾ ਰਿਹਾ ਸੀ ਇਹਦੇ ਥੋੜਾ ਜਿਹਾ ਆਪਾਂ ਜੇ ਪਿੱਛੇ ਜਾਈਏ ਤੇ 8 8 ਜਨਵਰੀ 2026 ਨੂੰ ਸੜਕੇ ਇਨਫੋਰਮੇਸ਼ਨ ਸਾਨੂੰ ਆਈ ਸੀ ਕਿ ਰਾਤ ਨੂੰ ਕੁਝ ਅਣਪਛਾਤੇ ਲੋਕਾਂ ਨੇ ਲਖੰਡ ਕਲਾ ਪਿੰਡ ਥਾਣਾ ਸਦਰ ਕਪੂਠਲਾ ਦੇ ਵਿੱਚ ਕਿਸੇ ਦੇ ਘਰ ਦੇ ਬਾਹਰ ਅੰਨੇਵਾ ਫਾਇਰਿੰਗ ਕੀਤੀ ਸੀ ਤੇ ਉਹਦੇ ਉੱਤੇ ਵੀ ਅਸੀਂ ਜਿਹੜਾ ਮੁਕੱਦਮਾ ਦਰਜ ਕੀਤਾ ਹੋਇਆ ਸੀ ਤੇ ਵਕਫ ਵਕਫ ਟੀਮਾਂ ਲਾ ਕੇ ਉਹਨਾਂ ਨੂੰ ਵੀ ਅਸੀਂ ਫੋਲੋ ਕਰ ਰਹੇ ਸੀ ਤੇ ਉਹਨਾਂ ਦੀ ਲੀਡ ਸਾਨੂੰ ਫਗਵਾੜੇ ਵਾਲੇ ਪਾਸੇ ਮਿਲੀ ਹੈ ਤੇ ਸਾਨੂੰ ਇਹ ਲੱਗਿਆ ਕਿ ਇਹ ਦੋ ਜਿਹੜੇ ਇਨਸੀਡੈਂਟ ਜੁੜੇ ਹੋ ਸਕਦੇ ਹਨ ਤੇ ਇਹਦੇ ਵਿੱਚ ਜਿਹੜੀ ਜੁਆਇੰਟ ਟੀਮਾਂ ਬਣਾਈਆਂ ਗਈਆਂ ਕਪੂਠਲਾ ਪੁਲਿਸ ਦੀ ਫਗਵਾੜਾ ਪੁਲਿਸ ਦੀ ਜੇਦੀ ਨਿਗਰਾਨੀ ਐਸਪੀ ਡੀ ਸਾਹਿਬ ਤੇ ਐਸਪੀ ਫਗਵਾੜਾ ਸਾਹਿਬ ਵੱਲੋਂ ਕੀਤੀ ਗਈ ਹੈ ਕੱਲ ਕਪੂਰਥਲਾ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਜਿੱਥੇ ਚਾਰ ਮੁੱਖ ਦੋਸ਼ੀ ਉਹਨਾਂ ਨੂੰ ਅਰੈਸਟ ਕੀਤਾ ਗਿਆ ਇਹਨਾਂ ਦਾ ਨਾਂ ਹੈਗਾ ਰੁਪਿੰਦਰ ਸਿੰਘ ਉਰਫ ਪਿੰਦਾ ਵਾਸੀ ਮੀੜੂ ਸੁਖਰਾਜ ਸਿੰਘ ਸੁੱਖਾ ਵਾਸੀ ਬੀੜਪੋਆ ਕਮਲਬੀਤ ਸਿੰਘ ਉਰਫ ਪੀਤਾ ਵਾਸੀ ਸੰਵਾ ਬਹਿਰਾਮ ਤੋਂ ਅਤੇ ਹਜੀਤ ਸਿੰਘ ਵਸੀ ਖੜਾ थाना ਸਤਨਾਪੁਰ ਦੇ ਤੇ ਇਹ ਚਾਰ ਮੁੱਖ ਦੋਸ਼ੀਆਂ ਦੀ ਜਿਹੜੀ ਅਰੈਸਟ ਕੀਤੀ ਗਈ ਹੈ ਇਹਨਾਂ ਕੋਲੋਂ ਜਿਹੜੀ ਵਾਰਦਾਤ ਦੇ ਵਿੱਚ ਲਖਨਕਲਾ ਦੇ ਵਿੱਚ ਜਿਹੜੀ ਗੱਡੀਆਂ ਵਰਤੀਆਂ ਹੁੰਡੇ ਜਿਹੜੀ ਵੈਨਿਊ ਗੱਡੀ ਤੇ ਹੁੰਡੇ ਵਰਨਾ ਗੱਡੀ ਉਹ ਅਸੀਂ ਇਹ ਰਿਕਵਰ ਕਰ ਲਿਆ ਹਨ ਤਾਂ ਜਿਹੜਾ ਐਸੂ ਦੀ ਸਵੀਟ ਸ਼ਾਪ ਦੇ ਉੱਤੇ ਫਾਇਰਿੰਗ ਕੀਤੀ ਸੀ ਉਹਦੇ ਪਿੱਛੇ ਵੀ ਇਹਨਾਂ ਨੇ ਜਿਹੜੀ ਆਪਣੀ ਗੱਡੀਆਂ ਵਰਤੀਆਂ ਉਹ ਇਹੀ ਸਨ ਮੁੱਢਲੀ ਪੁੱਛੇ ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਵੱਲੋਂ ਜਿਹੜੀ ਲਖਨ ਕਲਾ ਦੇ ਵਿੱਚ ਫਾਇਰਿੰਗ ਕੀਤੀ ਸੀ ਆਹੀ ਮੁੱਖ ਦੋਸ਼ੀਆਂ ਵੱਲੋਂ ਕੀਤੀ ਗਈ ਸੀ ਜਿਹੜੀ 8 ਤਰੀਕ ਨੂੰ ਕੀਤੀ ਸੀ ਤੇ 12 ਤਰੀਕ ਨੂੰ ਸਵੇਰੇ ਇਹਨਾਂ ਦੇ ਗਰੁੱਪ ਵੱਲੋਂ ਹੀ ਇਹਨਾਂ ਦੇ ਵਿੱਚੋਂ ਜਿਹੜਾ ਹਰਜੀਤ ਸਿੰਘ ਹੈ ਮੁੱਖ ਜਿਹੜੇ ਫਾਇਰਰ ਦੇ ਵਿੱਚ ਸੀਗਾ ਤੇ ਇਹਦੇ ਨਾਲ ਜਿਹੜਾ ਸਾਰਾ ਲੋਜਿਸਟਿਕਲ ਸਪੋਰਟ ਤੇ ਹੋਰ ਸਪੋਰਟ ਜਿਹੜਾ ਹੈਗਾ ਬਾਕੀ ਦੋਸ਼ੀਆਂ ਵੱਲੋਂ ਹੀ ਦਿੱਤਾ ਗਿਆ ਸੀ ਇਹਨਾਂ ਦੀ ਪੁੱਛਗਿੱਛ ਤੋਂ ਜਿਹੜਾ ਰਿੰਗ ਲੀਡਰ ਇਹਨਾਂ ਦਾ ਉਹਦੀ ਵੀ شناخت ਹੋ ਗਈ ਹੈ ਉਹਦੇ ਵਿੱਚ ਵੀ ਜਿਹੜਾ ਕਪੂਰਥਾ ਦਾ ਪੁਲਿਸ ਪੂਰੀ ਮੁਸਤੱਦੀ ਨਾਲ ਉਹਨੂੰ ਛੇਤੀ ਛੇਤੀ ਰੈਸ਼ ਕਰਨ ਚ ਲੱਗੀ ਹੋਈ ਹੈ। ਅ ਇਹਦਾ ਇਸ ਤੋਂ ਇਲਾਵਾ ਮੋਢਲੀ ਜਿਹੜੀ ਪੁਛਕਿਸ਼ ਚ ਦੋਸ਼ੀਆਂ ਨੇ ਆ ਵੀ ਕਬੂਲ ਕੀਤਾ ਹੈ ਕਿ ਤਕਰੀਬਨ 15 ਤੋਂ 20 ਦਿਨ ਪਹਿਲਾਂ ਜਿਹੜੀ ਬਹਿਰਾਮ ਦੇ ਵਿੱਚ ਫਾਇਰਿੰਗ ਹੋਈ ਸੀ ਉਹਦੇ ਵਿੱਚ ਵੀ ਉਹ ਵੀ ਇਹਨਾਂ ਨੇ ਹੀ ਕਰਾਈ ਸੀ ਅਤੇ ਉਸ ਤੋਂ ਪਹਿਲਾਂ ਮੁਕੰਦਪੁਰ ਦੇ ਵਿੱਚ ਫਾਇਰਿੰਗ ਜਿਹੜੀ ਹੋਈ ਸੀ ਤਕਰੀਬਨ 2 ਮਹੀਨੇ ਪਹਿਲਾਂ ਉਹ ਵੀ ਏਸੀ ਗਰੁੱਪ ਨੇ ਕਰਾਈ ਸੀ। ਸਾਨੂੰ ਕਿਉਂਕਿ ਅੱਜ ਇਹਨਾਂ ਨੂੰ ਪੇਸ਼ ਕਰਕੇ ਅਸੀਂ ਰਿਮਾਂਡ ਲੈ ਰਹੇ ਹਾਂ ਸਾਨੂੰ ਪੂਰਾ ਭਰੋਸਾ ਹੈ ਕਿ ਇਲਾਕੇ ਦੇ ਵਿੱਚ ਜਿਹੜੀ ਹੋਰ ਵੀ ਵਾਰਦਾਤਾ ਟਰੇਸ ਹੋਣ ਦੇ ਪੂਰੇ ਪੂਰੇ ਇਹਦੇ ਨਾਲ ਚਾਂਸਸ ਹਨ ਤੇ ਉਹਦੇ ਉੱਤੇ ਅਸੀਂ ਡੰਗਾਈ ਨਾਲ ਜਿਹੜੀ ਰਿਮਾਂਡ ਲੈ ਕੇ ਤਫ਼ਤੀਸ਼ ਕਰਾਂਗੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਪੰਜਾਬ ਪੁਲਿਸ ਵੱਲੋਂ ਅ ਮਿਸ਼ਨ ਮੂਡ ਦੇ ਤਹਿਤ ਆਰਗੇਨਾਈਜ਼ ਕ੍ਰਿਮੀਨਲਸ ਦੇ ਖਿਲਾਫ ਕਾਰਵਾਈ ਚਲਾਈ ਜਾ ਰਹੀ ਹੈ ਆਰਗੇਨਾਈਜ਼ਡ ਕ੍ਰਿਮੀਨਲਸ ਦੇ ਉੱਤੇ ਜਿਹੜਾ ਸਪੈਸ਼ਲ ਕੈਂਪੇਨ ਪੰਜਾਬ ਪੁਲਿਸ ਵੱਲੋਂ ਚਲਾਇਆ ਜਾ ਰਿਹਾ ਹੈਗਾ ਪੰਜਾਬ ਪੁਲਿਸ ਵੱਲੋਂ ਜਿਹੜੀ ਰਾਜ ਸਰਕਾਰ ਦੀ ਦਿਸ਼ਾ ਨਿਰਦੇਸ਼ ਹੈ ਦਾ ਤਹਿਤ ਐਕਸਟੋਰਸ਼ਨ ਕਾਲਸ ਦੇ ਖਿਲਾਫ ਜਿਹੜੀ ਸਖਤ ਮੁਹਿੰਮ ਚਲਾਈ ਜਾ ਰਹੀ ਹੈ ਤੇ ਜ਼ੀਰੋ ਟੋਲਰੈਂਸ ਪਾਲਿਸੀ ਚਲਾਈ ਜਾ ਰਹੀ ਹੈ ਮੈਂ ਪਬਲਿਕ ਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਉਹਨਾਂ ਨੂੰ ਕਿਸੇ ਤਰੀਕੇ ਦੀ ਵੀ ਕਿਸੇ ਦੀ ਵੀ ਐਕਸਟੋਰਸ਼ਨ ਕਾਲ ਆਂਦੀ ਹੈ ਤੁਰੰਤ ਹੀ ਆਪਣੇ ਨਜ਼ਦੀਕੀ ਪੁਲਿਸ ਅਫਸਰ ਨੂੰ ਆਪਣੇ ਸਬੰਧਿਤ ਐਸਐਚਓ ਸਹਿਬਾਨ ਨੂੰ ਜਰੂਰ ਉਹਦੀ ਇਤਲਾਹ ਦੇਣ ਤਾਂਕਿ ਮੁਕੱਦਮਾ ਦਰਜ ਕਰਕੇ ਦੀ ਤਫਤੀਸ਼ ਛੇਤੀ ਤੋਂ ਛੇਤੀ ਸ਼ੁਰੂ ਕਰੀਏ ਮੈਂ ਇਹ ਵੀ ਪਰੋਸ਼ਦਾ ਮਾਣਾ ਚਾਹਾਂਗਾ ਕਿ ਤੁਹਾਡੀ ਜਿਹੜੀ ਆਈਡੈਂਟੀਟੀ ਹੈਗੀ ਹੈ ਉਹਨੂੰ ਅਸੀਂ ਗੁਪਤ ਰੱਖਾਂਗੇ ਤੇ ਤੁਹਾਨੂੰ ਪੂਰੀ ਅਸੀਂ ਜਿਹੜਾ ਸੁਰੱਖਿਆ ਵੀ ਅਸੀਂ ਮੁਹੱਈਆ ਕਰਾਵਾਂਗੇ ਜਿਹੜੇ ਲਖਨ ਕਾਲਰ ਵਿੱਚ ਕਾਈ ਹੋਈ ਹੈ ਉੱਥੇ ਵੀ ਕੋਈ ਕਾਲ ਆਈ ਸੀ ਤਾਂ ਫਾਈਲਿੰਗ ਹੁੰਦੀ ਹੈ ਤੁਸੀਂ ਜੇ ਤੁਸੀਂ ਤੋਂ ਵੀ ਜਦੋਂ ਕੋਈ ਗੱਲ ਬਤਾਏ ਹਾਂ ਲਖਨਗਲਾ ਵਾਲੇ ਕੇਸ ਕੋਈ ਕਾਲ ਨਹੀਂ ਆਈ ਹੈਗੀ ਇਹ ਹੋ ਸਕਦਾ ਹੈਗਾ ਕਿ ਮਤਲਬ ਨਿਵੀਂ ਰਜਿਸਤਰ تحت ਕਰਾਈ ਗਈ ਹੋਵੇ ਜਿਸ ਦਾ ਸਬੂਤ ਬਾਰਡਰ ਉਹਨਾਂ ਦੇ ਵੀ ਕਾਰਨ ਹੈ ਜਿਨ੍ਹਾਂ ਨੇ ਪਾਰਿੰਗ ਦਾ ਰੋਕੀ ਕਰਵਾਉ ਜਿਵੇਂ ਕਿ ਮੈਂ ਦੱਸਿਆ ਜਿਹੜਾ ਬ੍ਰਿੰਗ ਲੀਡਰ ਹੈਗੇ ਆ ਕਿਉਂਕਿ ਇਹ ਜਿਹੜਾ ਕਾਰਨ ਤੇ ਜਿਹੜਾ ਪਿੱਛੇ ਕੀ ਮੋਟਿਵ ਸੀਗਾ ਉਹ ਕੌਨਸਪੀਰੇਟਰਸ ਦਾ ਹੁੰਦਾ ਹੈਗਾ ਜੋ ਸੀ ਬੰਦੇ ਫੜੇ ਉਹ ਐਗਜ਼ੀਕਿਊਟਰਸ ਸੀਗੇ ਤੇ ਪਿੱਛੇ ਅਸੀਂ ਮੇਨ ਰਿੰਗ ਲੀਡਰ ਨੂੰ ਅਸੀਂ ਛੇਤੀ ਫੜਾਂਗੇ ਤਾਂ ਇਸ ਗੱਲ ਦਾ ਵੀ ਅਸੀਂ ਤੁਹਾਨੂੰ ਜਿਹੜਾ ਖੁਲਾਸਾ ਕਰਾਂਗੇ ਅਸੀਂ ਦੀਆਂ ਗੱਡੀਆਂ ਹੈ ਜੀਆਂ ਉਹ ਪਲਾ ਵੀ ਇਹਨਾਂ ਦੀਆਂ ਹੀ ਉਹ ਕੋਈ ਨਹੀਂ ਇਹ ਗੱਡੀਆਂ ਇਹਨਾਂ ਦੀ ਆਪਣੀ ਹੈਗੀਆਂ ਤੇ ਹੋਰ ਵੀ ਇਹਨਾਂ ਦੀਆਂ ਗੱਡੀਆਂ ਅਸੀਂ ਆਇਡੈਂਟੀਫਾਈ ਕਰ ਲਈਆਂ ਉਹ ਵੀ ਅਸੀਂ ਛੇਤੀ ਜ਼ਬਤ ਕਰਾਂਗੇ ਬਿਲਕੁਲ ਵੀ ਜਿਹੜਾ ਇੱਥੇ ਟੂ ਵੀਲਰ ਸਾਨੂੰ ਦੇਖਦਾ ਪਿਆ ਸੀ ਸੀਸੀਟੀਵੀ ਦੇ ਵਿੱਚ ਕਿ ਟੂ ਵੀਲਰ ਪਏ ਹੈ ਤੇ ਗੱਡੀਆਂ ਕਿੱਥੋਂ ਆ ਰਹੇ ਸੀ ਟੂ ਵੀਲਰ ਕਿਹਨਾਂ ਦਾ ਨਹੀਂ ਬਿਲਕੁਲ ਕ੍ਰਾਈਮਨਲ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਉਹ ਕੋਈ ਸਬੂਤ ਨਾ ਛੱਡੇ ਤੇ ਵੱਤ ਤੋਂ ਵੱਤ ਜਿਹੜਾ ਆਪਣੀ ਆ ਆਇਡੈਂਟੀਟੀ ਨੂੰ ਜਾਂ ਆਪਣੀ ਜਿਹੜਾ ਮੂਵਮੈਂਟ ਹੈ ਨੂੰ ਉਹਨੂੰ ਮਾਸਕ ਕਰੇ ਤੇ ਆਬਵੀਅਸਲੀ ਤਾਂ ਹੀ ਜਿਹੜਾ ਇਹ ਸਕੂਟੀ ਲੈ ਕੇ ਆਈ ਸੀ ਕਿ ਤੇ ਆਪਣੀ ਗੱਡੀਆਂ ਨੇ ਪਿੱਛੇ ਖਲਾਦੀਆਂ ਸੀ ਹਾਈਪਰ ਫਾਈਡੀਸ ਆਰ ਦਾ ਕੈਰੀਅਰ ਜਿਹੜੇ ਐਕਟਫਾਇਰਿੰਗ ਕਰਦੇ ਨੇ ਇਹਨਾਂ ਦੇ ਐਗਜ਼ੀਕਿਊਟਰ ਮਤਲਬ ਇਹਦਾ ਐਗਜ਼ੀਕਿਊਟਰ ਜਿਹੜੇ ਇਹਨਾਂ ਦੇ ਮਾਸਟਰ ਮਾਈਂਡ ਨੇ ਆਰ ਦੇ ਫੋਰਨ ਮਾਸਟਰ ਮਾਈਂਡ ਜਿਹੜੇ ਉਹ ਬਿਲਕੁਲ ਫੋਰਨ ਚ ਵੀ ਹੈਗੇ ਆ ਤੇ ਨਾਲ ਜਿਹੜੇ ਲੋਕਲ ਲੈਵਲ ਕਾਂਸਪੀਰੇਟਰਸ ਜਿਹੜੇ ਆ ਜਿਨ੍ਹਾਂ ਨੇ ਫੋਰਨਬੀ ਸੈਂਡਲਰਸ ਦੇ ਕਹਨ ਤੇ ਕੰਮ ਕੀਤਾ ਹੈ ਉਹ ਵੀ ਅਸੀਂ ਆਇਡੈਂਟੀਫਾਈ ਕਰ ਲਿਆ ਉਹਨੂੰ ਅਸੀਂ ਛੇਤੀ ਅਰੈਸਟ ਕਰਾਂਗੇ ਵੀਰਵਾਰ ਜੀਰੋ ਦੇ ਮਾਮਲੇ ਚ ਵੀ ਫੋਰਨ ਐਂਗਲ ਇਨਵੋਲਡ ਹੈ ਮੈਸ ਜਿਹੜੇ ਸੁਦੀਰ ਸਪੀਡ ਸ਼ਾਪ ਦੀ ਹੀ ਗੱਲ ਕਰ ਰਹੇ ਆ ਉਹਦੇ ਵਿੱਚ ਫੋਰਨ ਐਂਗਲ ਹੈ ਸਰ ਮੈਤੋਂ ਫਿਰ ਕਿਦਾਂ ਇਹ ਪ੍ਰੋਵਾਈਡ ਕੀਤਾ ਕਰ ਰਹੀ ਹੈ ਮੈਤੋਂ ਕੋਲ ਇਹ ਤਾਂ ਮੈਟਰ ਆ ਫਿਰ ਇਨਵੈਸਟੀਗੇਸ਼ਨ ਜਿੱਦਾਂ ਹੀ ਅਸੀਂ ਮੇਨ ਕਨਸਪੀਰੇਟਰ ਫੜ ਗਏ ਅਸੀਂ ਕੰਡਲ ਸੰਭੀ ਕਰਾਂਗੇ ਪਰ ਇਹ ਕੋਈ ਜਿਹੜਾ ਗੈਂਗਪਰੇਟ ਕਰ ਰਿਹਾ ਜਿਹੜੀ ਬੀਬੀ ਪੀਸੀ ਜਿਹੇ ਦੀ ਹੈ ਇਹਨਾਂ ਨੂੰ ਦੱਬਨ ਪਿੱਛੇ ਪਰ ਜੋ ਪੀਕੇ ਡੀ 999 ਅਮੋਨਿਸ਼ਨਿੰਗ ਸੀ ਜਿਹੜਾ ਵਿਚ ਇਸ ਪਿਸਟੂਲ ਉਹ ਜਿਹੜੀ ਇਹ ਪਿਸਟਲ ਇਟ ਇਨਸਟੀਗੇਟਿਡ ਨਹੀਂ ਹੈ ਕਿ ਇਹਨਾਂ ਨੇ ਜਿਹੜੀ ਪਰਚੂਅਰਮੈਂਟ ਆਫ ਕਪਟਲ ਕੀਤੀ ਹੈ ਇਹ ਮਤਲਬ ਦੂਸਰੇ ਫਰਮਿੰਟ ਤੋਂ ਆਪਨੇ ਕੀਤੀ ਹੈ ਸਵਾਰਾ ਵੀ ਕਿਹ ਹੈ ਯਾਰ ਕਿ ਅਕੈਡਮਿਕ ਫਰਮ ਤੋਂ ਅਦਰ ਤੋਂ ਨਹੀਂ ਬਿਲਕੁਲ ਇਹ ਪੋਸਿਬਿਲਟੀ ਰੂਲ ਆਊਟ ਨਹੀਂ ਕੀਤੀ ਜਾ ਸਕਦੀ ਕਿ ਕਿਸੇ ਵੱਡੇ ਆਰਗੇਨਾਈਜ਼ ਕ੍ਰਿਮੀਨਲ ਗੈਂਗ ਨਾਲ ਇਨਵੋਲਵ ਹੋਣ